ਸਤਿ ਸ਼੍ਰੀ ਅਕਾਲ ਜੀ, ਸਾਰੇ ਕੈਂਡੀਡੇਟਸ ਬੱਚਿਆਂ ਦਾ ਇਸ ਚੈਨਲ ਤੇ ਸਵਾਗਤ ਕਰਦੇ ਹਾਂ। ਤਾਂ ਖੇਤੀਬਾੜੀ ਵਿਭਾਗ ਵਿੱਚ ਭਰਤੀ ਆਊਟ ਕੀਤੀ, 10ਵੀਂ ਪਾਸ ਲਈ ਸੁਨਹਿਰੀ ਮੌਕਾ ਤੇ ਪੰਜਾਬ ਦੇ ਬੱਚਿਆਂ ਲਈ ਵੀ ਕਾਫੀ ਸੁਨਹਿਰਾ ਮੌਕਾ ਇਸ ਵਿੱਚ ਭਰਤੀ ਹੋਣ ਦਾ। ਤੇ ਉਮਰ ਕੀ ਹੈ, ਯੋਗਤਾ ਕੀ, ਤਨਖਾਹ ਕੀ ਰਹੇਗੀ ਤੇ ਨਵੀਂ ਭਰਤੀ ਤੇ ਜਲਦੀ ਕਰੋ ਅਪਲਾਈ, ਤੇ ਅਪਲਾਈ ਕਦੋਂ ਸਟਾਰਟ ਹੋਣਗੇ ਤੇ ਲਾਸਟ ਡੇਟ ਕੀ ਹੈ ਤੇ ਐਪਲੀਕੇਸ਼ਨ ਫੀਸ ਕੀ ਰਹੇਗੀ ਤੁਹਾਡੀ। ਤਾਂ ਉਸ ਤੋਂ ਪਹਿਲਾਂ ਆਪਾਂ ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਬੇਨਤੀ ਕਰਨਾ ਚਾਹੁੰਦੇ ਹਾਂ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਿ ਜਿਹੜੇ ਵੀ ਕੈਂਡੀਡੇਟਸ ਬੱਚੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਕਾਫੀ ਚਿਰ ਹੋ ਗਿਆ ਆਪਾਂ ਇਸ ਚੈਨਲ ਤੇ ਵੀਡੀਓ ਅਪਲੋਡ ਨਹੀਂ ਕੀਤੀ, ਤਾਂ ਲਗਾਤਾਰ ਆਪਾਂ ਕੋਸ਼ਿਸ਼ ਕਰਾਂਗੇ ਕਿ ਰੈਗੂਲਰ ਤੁਹਾਡੇ ਤੱਕ ਜਿਹੜੇ ਵੀਡੀਓ ਅਪਲੋਡ ਹੁੰਦੀਆਂ ਰਹਿਣ, ਠੀਕ ਹੈ, ਜੋ ਵੀ ਅਪਡੇਟ ਹੋਵੇ ਤਾਂ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤਾਂ ਇੱਕ ਹੋਰ ਬੇਨਤੀ ਕਰਨਾ ਚਾਹੁੰਦੇ ਆ ਕਿ WhatsApp group ਤੇ Telegram group ਦਾ ਲਿੰਕ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਬਾਕਸ ਵਿੱਚ, ਜਿਨ੍ਹਾਂ ਨੇ ਜੁਆਇਨ ਨਹੀਂ ਕੀਤਾ ਜੁਆਇਨ ਜ਼ਰੂਰ ਕਰ ਲਓ। ਤਾਂ ਕੋਈ ਵੀ ਅਪਡੇਟ ਹੋਵੇਗੀ ਤਾਂ ਮੈਂ ਉੱਥੇ ਅਪਡੇਟ ਕਰ ਦਾਂਗਾ ਵੀਡੀਓ, ਠੀਕ ਹੈ। ਕਈ ਵਾਰ ਹੁੰਦੀ ਆ ਕਿ ਵੀਡੀਓ ਨਹੀਂ ਬਣਦੀਆਂ ਤੇ ਇਸ ਕਰਕੇ ਮੈਂ ਉੱਥੇ ਅਪਡੇਟ ਕਰਦਾ ਕਰਾਂਗਾ। ਤਾਂ ਤੁਸੀਂ ਜੋ WhatsApp group ਤੇ Telegram group ਨੂੰ ਜੁਆਇਨ ਕਰ ਸਕਦੇ ਹੋ। ਤਾਂ ਫਿਲਹਾਲ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਵੀਡੀਓ ਨੂੰ। ਤਾਂ ਸਭ ਤੋਂ ਪਹਿਲਾਂ ਉੱਪਰ ਵੇਖ ਸਕਦੇ ਹੋ National Bank for Agriculture and Rural Development, ਇਹਨਾਂ ਵੱਲ ਜਿਹੜੀ ਭਰਤੀ ਆਊਟ ਕੀਤੀ ਗਈ ਹੈ। ਤਾਂ ਆਫਿਸ ਅਟੈਂਡੈਂਟ ਦੇ ਇਸ ਵਿੱਚ ਪੋਸਟਾਂ ਨੇ, ਗਰੁੱਪ ਸੀ ਦੀਆਂ ਪੋਸਟਾਂ ਅਨਾਉਂਸਮੈਂਟ ਕੀਤੇ ਗਏ, ਜਿਸ ਲਈ ਤੁਸੀਂ ਅਪਲਾਈ ਕਰ ਸਕਦੇ ਹੋ। ਆਲ ਇੰਡੀਆ ਕੋਈ ਵੀ ਕੈਂਡੀਡੇਟ ਇਸ ਵਿੱਚ ਅਪਲਾਈ ਕਰ ਸਕਦੇ ਨੇ। ਤੇ ਵੈਕੰਸੀਆਂ ਦੀ ਗੱਲ ਕਰੀ ਤਾਂ ਤੁਸੀਂ ਜੋ ਸਕਰੀਨ ਤੇ ਵੇਖ ਸਕਦੇ ਹੋ ਨੋਟੀਫਿਕੇਸ਼ਨ, ਜੋ ਕਿ 108 ਵੈਕੰਸੀਆਂ ਟੋਟਲ ਆਊਟ ਕੀਤੇ ਗਏ ਨੇ, ਪੋਸਟਾਂ ਆਊਟ ਕੀਤੀਆਂ ਗਏ ਨੇ। ਤੇ ਏਜ ਲਿਮਿਟ ਜੋ ਕਿ ਤੁਹਾਡੀ 1/10/2024 ਨੂੰ ਕਾਊਂਟ ਕੀਤੀ ਜਾਵੇਗੀ। 1/10/2024 ਨਾ ਤੁਹਾਡੀ 18 ਤੋਂ ਘੱਟ ਹੋਣੀ ਚਾਹੀਦੀ, ਨਾ 30 ਤੋਂ ਪਲੱਸ ਹੋਣੀ ਚਾਹੀਦੀ ਹੈ ਜਨਰਲ ਕੈਟਾਗਰੀ ਵਾਸਤੇ, ਯਾਨੀ ਕਿ ਏਜ ਲਿਮਿਟ ਰਹੇਗੀ ਤੁਹਾਡੀ 18 ਤੋਂ ਲੈ ਕੇ 30 ਸਾਲ। ਤਾਂ ਮਿਨੀਮਮ ਐਜੂਕੇਸ਼ਨ ਕੁਆਲੀਫਿਕੇਸ਼ਨ 10ਵੀਂ ਪਾਸ ਲਈ ਆ ਸੁਨਹਿਰੀ ਮੌਕਾ, 10ਵੀਂ ਪਾਸ ਲਈ ਇਸ ਵਿੱਚ ਜਿਹੜੇ ਅਪਲਾਈ ਕਰ ਸਕਦੇ ਹਨ, ਜੋ ਵੀ ਕੈਂਡੀਡੇਟਸ ਨੇ 10ਵੀਂ ਕੀਤੀ ਸਿੰਪਲ ਅਪਲਾਈ ਕਰ ਸਕਦੇ ਹੋ। ਤੇ ਇਸ ਵਿੱਚ ਤਨਖਾਹ ਦੀ ਗੱਲ ਕਰੀਏ 35,000 ਰੁਪਏ ਪ੍ਰਤੀ ਮਹੀਨਾ ਤਨਖਾਹ ਰਹੇਗੀ। ਤਾਂ ਉਸ ਤੋਂ ਬਾਅਦ ਤੁਹਾਡੀ ਇਨਕਰੀਜ਼ ਵਗੈਰਾ ਹੋ ਜਾਏਗੀ ਜੋ ਵੀ, ਠੀਕ ਹੈ, ਇਸ ਵਿੱਚ ਰਹਿਣਗੇ ਜੋ ਵੀ ਰੂਲਸ ਵਗੈਰਾ ਹੈਗੇ ਨੇ, ਜੋ ਵੀ ਗਵਰਨਮੈਂਟ ਰੂਲਸ ਨੇ। ਤੇ ਆਨਲਾਈਨ ਐਪਲੀਕੇਸ਼ਨ ਰਜਿਸਟ੍ਰੇਸ਼ਨ ਦੀ ਗੱਲ ਕਰੀਏ 2 ਅਕਤੂਬਰ ਤੋਂ ਫਾਰਮ ਸ਼ੁਰੂ ਹੋਣਗੇ, ਤਾਂ ਉਸ ਤੋਂ ਬਾਅਦ 21 ਅਕਤੂਬਰ 2024 ਇਸ ਦੀ ਲਾਸਟ ਡੇਟ, ਇਸ ਤੋਂ ਪਹਿਲਾਂ ਪਹਿਲਾਂ ਤੁਸੀਂ ਅਪਲਾਈ ਕਰ ਲੈਣਾ ਹੈ। ਤੇ ਜਿਹੜਾ ਸ਼ਾਰਟ ਨੋਟੀਫਿਕੇਸ਼ਨ ਆਊਟ ਕੀਤਾ ਗਿਆ ਆਫੀਸਰਸ ਅਟੈਂਡੈਂਟ ਦੀਆਂ ਗਰੁੱਪ ਸੀ ਦੀਆਂ ਪੋਸਟਾਂ ਨੇ, ਤੇ ਜਿਹੜੇ ਸ਼ਾਰਟ ਨੋਟੀਫਿਕੇਸ਼ਨ ਆਊਟ ਕੀਤਾ ਗਿਆ, ਫੁੱਲ ਨੋਟੀਫਿਕੇਸ਼ਨ ਆਵੇਗਾ 2 ਅਕਤੂਬਰ 2024 ਨੂੰ ਇਹਨਾਂ ਦੀ ਆਫੀਸ਼ੀਅਲ ਵੈਬਸਾਈਟ www.nabard.org, ਠੀਕ ਹੈ, ਇਹਨਾਂ ਦੀ ਜਿਹੜੀ ਵੈਬਸਾਈਟ ਇੱਥੇ ਮੈਂਸ਼ਨ ਕੀਤੀ ਗਈ ਵੇਖ ਸਕਦੇ ਹੋ, ਥੱਲੇ ਜਿਹੜਾ ਮੈਂਸ਼ਨ ਕੀਤਾ ਗਿਆ ਇਹਨਾਂ ਦੀ ਵੈਬਸਾਈਟ ਤੇ ਅਪਲੋਡ ਹੋ ਜਾਏਗਾ 2 ਅਕਤੂਬਰ ਨੂੰ ਫੁੱਲ ਨੋਟੀਫਿਕੇਸ਼ਨ, ਉਸ ਸਾਰਾ ਕੁਝ ਮੈਂਸ਼ਨ ਕੀਤਾ ਹੋਵੇਗਾ, ਕਿਸ ਤਰ੍ਹਾਂ ਤੁਹਾਡਾ ਐਗਜ਼ਾਮ ਹੋਵੇਗਾ, ਕੀ ਪੈਟਰਨ ਰਹੇਗਾ, ਸਾਰਾ ਕੁਝ ਅਪਡੇਟ ਕੀਤਾ ਹੋਵੇਗਾ। ਤੇ 2 ਅਕਤੂਬਰ ਨੂੰ ਆਪਾਂ ਇੱਕ ਹੋਰ ਵੀਡੀਓ ਅਪਲੋਡ ਕਰਾਂਗੇ ਚੈਨਲ ਤੇ, ਜਿਸ ਵਿੱਚ ਸਾਰਾ ਕੁਝ ਆਪਾਂ ਤੁਹਾਡੇ ਤੱਕ ਕਲੀਅਰ ਕਰਾਂਗੇ, ਕਿਸ ਤਰ੍ਹਾਂ ਅਪਲਾਈ ਕਰਨਾ ਆਨਲਾਈਨ, ਕਿਸ ਤਰ੍ਹਾਂ ਤੁਸੀਂ ਅਪਲਾਈ ਕਰ ਸਕਦੇ ਹੋ ਮੋਬਾਈਲ ਫੋਨ ਤੋਂ ਅਪਲਾਈ ਜੋ ਫਾਰਮ, ਕਿਸ ਤਰ੍ਹਾਂ ਤੁਸੀਂ ਜੋ ਫਾਰਮ ਘਰ ਬੈਠੇ ਆਪਾਂ ਜੋ ਭਰ ਸਕਦੇ ਹੋ ਫਾਰਮ।
ਤਾਂ ਉਸ ਤੋਂ ਬਾਅਦ ਕੀ ਇਸ ਵਿੱਚ ਐਲੀਜੀਬਿਲਟੀ ਕ੍ਰਾਈਟੇਰੀਆ ਬਾਕੀ ਕੀ ਰਹੇਗਾ, ਸਾਰੀ ਅਪਡੇਟ ਆਪਾਂ 2 ਅਕਤੂਬਰ ਤੁਹਾਡੇ ਤੱਕ ਕਲੀਅਰ ਕਰਾਂਗੇ। ਜੋ ਵੀ ਨੋਟੀਫਿਕੇਸ਼ਨ ਹੋਵੇਗਾ, ਆਪਣੇ WhatsApp group ਤੇ Telegram group ਵਿੱਚ ਮਿਲ ਜਾਏਗਾ। ਤਾਂ ਫਿਲਹਾਲ ਇਹ ਜਿਹੜਾ ਸ਼ਾਰਟ ਨੋਟੀਫਿਕੇਸ਼ਨ ਸੀ, ਤੁਹਾਡੇ ਤੱਕ ਅਪਡੇਟ ਆਪਾਂ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। 108 ਪੋਸਟਾਂ ਲਈ ਤੁਸੀਂ ਅਪਲਾਈ ਕਰ ਸਕਦੇ ਹੋ। ਤਾਂ 18 ਤੋਂ ਲੈ ਕੇ 30 ਸਾਲ ਉਮਰ ਹੈ ਤੇ 10ਵੀਂ ਸਿੰਪਲ ਕੀਤੀ ਤਾਂ ਅਪਲਾਈ ਕਰ ਸਕਦੇ ਹੋ। ਤਾਂ 35,000 ਰੁਪਏ ਪ੍ਰਤੀ ਮਹੀਨਾ ਤਨਖਾਹ ਰਹੇਗੀ। 2 ਅਕਤੂਬਰ ਤੋਂ ਫਾਰਮ ਸ਼ੁਰੂ ਹੋਣਗੇ ਤੇ ਲਾਸਟ ਡੇਟ 21 ਅਕਤੂਬਰ 2024, ਇਸ ਤੋਂ ਪਹਿਲਾਂ ਤੁਸੀਂ ਅਪਲਾਈ ਕਰ ਲੈਣਾ ਹੈ। ਤਾਂ ਫਿਲਹਾਲ ਇਹ ਅਪਡੇਟ ਸੀ, ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਕੋਈ ਵੀ ਨਵੀਂ ਜਾਣਕਾਰੀ ਮਿਲੇਗੀ, ਤੁਹਾਡੇ ਤੱਕ ਜ਼ਰੂਰ ਜਾਣਕਾਰੀ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਵੀਡੀਓ ਨੂੰ ਅੰਤ ਤੱਕ ਵੇਖਣ ਤੁਹਾਡਾ ਬਹੁਤ ਬਹੁਤ ਧੰਨਵਾਦ।